ਡਿਮਾਂਡ ਸਾਡੀ ਜਿਹੜੀ ਹੈਗੀ ਆ, ਉਹ ਇਹ ਆ ਕਿ ਜਿੰਨੇ ਵੀ Panjab University ਪ੍ਰਸ਼ਾਸਨ ਨੇ ਸੈਨੇਟ ਨੂੰ ਲੈ ਕੇ ਜਿਹੜੀਆਂ FIRs 12 ਵਿਦਿਆਰਥੀਆਂ ਦੇ ਉੱਪਰ ਕੀਤੀਆਂ ਨੇ, ਜਥੇਬੰਦੀਆਂ ਦੇ ਉੱਪਰ, ਉਹ ਯੂਨੀਵਰਸਿਟੀ ਫਾਰਮਲੀ ਕੋਰਟ ਦੇ ਵਿੱਚ ਇਹ ਫਾਈਲ ਕਰੇ ਕਿ ਅਸੀਂ ਇਹਨੂੰ ਵਾਪਸ ਲੈਣਾ ਚਾਹੁੰਦੇ ਹਾਂ, ਉਹਨੂੰ ਕੁਐਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਇਸ ਤੋਂ ਇਲਾਵਾ ਯੂਨੀਵਰਸਿਟੀ ਨੇ ਪ੍ਰੋਟੈਸਟ ਨੂੰ ਰੋਕਣ ਲਈ ਵਿਦਿਆਰਥੀ ਜਥੇਬੰਦੀਆਂ ਦੇ ਉੱਪਰ ਕੋਰਟ ਕੇਸ ਕੀਤਾ, ਇਹ ਵੀ ਵਾਈਸ ਚਾਂਸਲਰ ਨੇ ਭਰੋਸਾ ਦਿੱਤਾ ਕਿ ਅਸੀਂ ਲਿਖਤ ਦੇ ਵਿੱਚ ਇਹਨੂੰ ਵਿਡਰਾਅ ਕਰਾਂਗੇ। ਇਸ ਤੋਂ ਇਲਾਵਾ ਵਾਈਸ ਚਾਂਸਲਰ ਨੇ ਇੱਕ ਕਮੇਟੀ ਬਣਾਈ ਹੈ ਕਿ ਕਿਹੜਾ ਸਪੀਕਰ ਇੱਥੇ ਬੋਲੇਗਾ, ਕਿਹੜਾ ਨਹੀਂ ਬੋਲੇਗਾ। ਮਤਲਬ ਇੱਥੇ RSS ਦੇ ਸਾਰੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੇ ਬੁਲਾਰੇ ਬੋਲਦੇ ਨੇ, ਲੇਕਿਨ ਜਦੋਂ ਕੋਈ ਉਹਨਾਂ ਦੀ ਵਿਚਾਰਧਾਰਾ ਤੋਂ ਉਲਟ ਜਾਂ ਜਿਹੜਾ ਕੋਈ ਲੈਫਟ ਦਾ ਜਾਂ ਸਿੱਖ ਜਥੇਬੰਦੀਆਂ ਦਾ ਜਾਂ ਕੋਈ ਹੋਰ ਪ੍ਰੋਗਰੈਸਿਵ ਡੈਮੋਕ੍ਰੈਟਿਕ ਫੋਰਸ ਆਪਣਾ ਸੈਮੀਨਾਰ ਕਰਦੀ ਆ, ਤਾਂ ਉਹਨਾਂ ਦੇ ਉੱਪਰ ਉਹਨਾਂ ਦੇ ਪ੍ਰੋਗਰਾਮ ਰੱਦ ਕਰ ਦਿੱਤੇ ਜਾਂਦੇ ਨੇ। ਪਿਛਲੇ ਟਾਈਮ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਹੈਗਾ ਉਹ ਰੱਦ ਵੀ ਕੀਤਾ ਗਿਆ। ਤਾਂ ਉਹਦੇ ਲਈ ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਈ ਹੈ ਕਿ ਸਕਰੀਨਿੰਗ ਕਰਨੀ ਆ। ਸਾਡੀ ਡਿਮਾਂਡ ਸੀ ਕਿ ਜਿਹੜੀ ਵੈਟਿੰਗ ਕਮੇਟੀ ਬਣਾਈ ਆ ਕਿ ਉਹ ਰੱਦ ਕੀਤੀ ਜਾਵੇ। ਉਹ ਡਿਮਾਂਡ ਵੀ ਇਹਨਾਂ ਨੇ ਐਕਸੈਪਟ ਕੀਤੀ ਹੈ ਕਿ ਅਸੀਂ ਉਹਨੂੰ ਰੱਦ ਕਰਾਂਗੇ। ਮਤਲਬ ਹੁਣ ਕੋਈ ਵੀ ਕਿਸੇ ਦਾ ਵੀ ਜਿਹੜਾ ਸੈਮੀਨਾਰ ਆ, ਅਕੈਡਮਿਕ ਪ੍ਰੋਗਰਾਮ ਆ, ਉਹਦੇ ਸਪੀਕਰ ਦੀ ਸਕਰੀਨਿੰਗ ਨਹੀਂ ਕੀਤੀ ਜਾਏਗੀ, ਉਹਦੇ ਉੱਪਰ ਕੋਈ ਰੋਕ ਨਹੀਂ ਕੀਤੀ ਜਾਏਗੀ। ਹਾਂ, ਜਿੰਨੇ ਵੀ ਸਿਵਲ ਫਾਈਲ ਸੂਟ ਕੀਤੇ ਨੇ ਧਰਨੇ ਨੂੰ ਰੋਕਣ ਦੇ ਲਈ, ਵਿਦਿਆਰਥੀ ਜਥੇਬੰਦੀਆਂ ਨੂੰ ਰੋਕਣ ਦੇ ਲਈ, ਉਹ ਸਾਰੇ ਮਤਲਬ ਵਿਡਰਾਅ ਕੀਤੇ ਜਾਣਗੇ। ਇਸ ਤੋਂ ਇਲਾਵਾ ਅਸੀਂ ਇਹ ਗੱਲ ਕੀਤੀ ਆ ਕਿ ਜਿੰਨੀ ਰਿਕਰੂਟਮੈਂਟ ਜਿਹੜੀ ਪਾਲਿਸੀ ਫਾਲੋ ਕੀਤੀ ਜਾ ਰਹੀ ਹੈ, ਰਿਕਰੂਟਮੈਂਟ ਕੀਤੀ ਜਾ ਰਹੀ ਹੈ, ਉਹ ਜਦੋਂ ਤੱਕ ਸੈਨੇਟ ਨਹੀਂ ਹੁੰਦੀ ਉਹਨੂੰ ਰੋਕਿਆ ਜਾਵੇ ਤੇ ਇਸ ਤੋਂ ਇਲਾਵਾ ਉਹਦੇ ਵਿੱਚ ਜਿਹੜੀ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਆ ਉਹਨੂੰ ਫਾਲੋ ਕੀਤਾ ਜਾਵੇ। ਇਸ ਤੋਂ ਇਲਾਵਾ ਇੱਕ ਜਿਹੜੀ ਇਹਨਾਂ ਨੇ ਸਟੂਡੈਂਟ ਕੌਂਸਲ ਹੈ, ਉਹਦਾ ਇੱਕ ਕਨਸਟੀਟਿਊਸ਼ਨ ਤੇ SOP ਬਣਾਈ ਆ, ਉਹ ਬਿਨਾਂ ਸਟੂਡੈਂਟ ਦੀ ਤੇ ਸਟੂਡੈਂਟ ਜਥੇਬੰਦੀਆਂ ਦੀ ਇਨਵੋਲਵਮੈਂਟ ਤੋਂ ਬਗੈਰ ਉਹ ਚੀਜ਼ਾਂ ਬਣਾਈਆਂ ਗਈਆਂ ਨੇ। ਤੇ ਸਾਡੀ ਇਹ ਰਿਕੁਐਸਟ ਸੀ ਕਿ ਉਹਨੂੰ ਰੱਦ ਕੀਤਾ ਜਾਵੇ ਤੇ ਰੱਦ ਕਰਕੇ ਅਗਰ ਕੋਈ ਵੀ ਇਸ ਤਰੀਕੇ ਦਾ ਕਨਸਟੀਟਿਊਸ਼ਨ ਜਾਂ ਇਸ ਤਰੀਕੇ ਦੀ ਕੋਈ ਵੀ ਚੀਜ਼ ਬਣਾਉਣੀ ਆ, ਉਹ ਸਟੂਡੈਂਟ ਨੂੰ ਉਹਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ, ਉਸ ਕਮੇਟੀ ਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ। ਤਾਂ ਇਹ ਬੇਸਿਕ ਸਾਰੀਆਂ ਸਾਰੀਆਂ ਜਿੰਨੀਆਂ ਵੀ ਡਿਮਾਂਡ ਸੀ, ਇਹਦੇ ਉੱਪਰ ਵਾਈਸ ਚਾਂਸਲਰ ਤੇ ਜਿਹੜਾ ਪ੍ਰੋਫੈਸਰ ਦਾ ਡੈਲੀਗੇਸ਼ਨ ਸਾਨੂੰ ਕੱਲ ਮਿਲਿਆ ਸੀ, ਉਹ ਵੀ ਉੱਥੇ ਬੈਠਾ ਸੀ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇਹ ਸਾਰਾ ਜਿਹੜਾ ਸਾਡੀਆਂ ਡਿਮਾਂਡਸ ਨੇ ਇਹਨਾਂ ਨੂੰ ਮੰਨ ਲਿਆ ਜਾਏਗਾ। ਤੇ ਜਦੋਂ ਸਾਡੀ Panjab University ਬਚਾਓ ਮੋਰਚੇ ਵੱਲੋਂ ਬਿਲਕੁਲ ਪੋਜੀਸ਼ਨ ਕਲੀਅਰ ਆ ਕਿ ਇਹ ਮੋਰਚਾ ਉਦੋਂ ਤੱਕ ਜਲਦੀ ਜਾਰੀ ਰਹੇਗਾ ਜਦੋਂ ਤੱਕ ਰਿਟਨ ਦੇ ਵਿੱਚ ਸਾਡੇ ਕੋਲ ਕੋਈ ਸ਼ਡਿਊਲ ਨਹੀਂ ਜਾਰੀ ਹੋ ਜਾਂਦਾ ਜਾਂ ਰਿਟਨ ਦੇ ਵਿੱਚ ਸਾਨੂੰ ਇਹ ਭਰੋਸਾ ਨਹੀਂ ਦਿੱਤਾ ਜਾਂਦਾ ਜਿੰਨੀਆਂ ਵੀ ਸਾਡੀਆਂ ਡਿਮਾਂਡਸ ਨੇ ਉਹ ਵਾਪਸ ਜਿਹੜੇ ਉਹ ਮੰਨੀਆਂ ਨਹੀਂ ਜਾਂਦੀਆਂ।
ਸ਼ਡਿਊਲ ਕਦ ਤੱਕ ਆ ਜਾਏਗਾ? ਕੁਝ ਉਸ ਤੋਂ ਬਾਅਦ ਗੱਲ ਹੋਈ ਹੈ? ਐਗਜ਼ੈਕਟਲੀ ਕੋਈ ਟਾਈਮ ਦਿੱਤਾ?
ਸ਼ਡਿਊਲ ਉਹਨਾਂ ਨੇ ਸ਼ਡਿਊਲ ਇਹ ਕਹਿ ਰਹੇ ਨੇ ਅਕੋਰਡਿੰਗ ਟੂ ਵਾਈਸ ਚਾਂਸਲਰ ਕਿ ਅਸੀਂ ਸ਼ਡਿਊਲ ਭੇਜ ਦਿੱਤਾ ਹੈ ਤੇ ਆਉਣ ਵਾਲੇ 1 ਜਾਂ 2-3 ਦਿਨਾਂ ਦੇ ਵਿੱਚ ਉਹ ਜਿਹੜਾ ਹੈਗਾ ਉਹ ਸ਼ਡਿਊਲ ਅਪਰੂਵ ਕਰ ਦਿੱਤਾ ਜਾਏਗਾ।
ਇੰਨਾ ਸਮਾਂ ਕਿਉਂ ਲੱਗ ਰਿਹਾ? ਪਹਿਲੇ 2-3 ਦਿਨ ਪਹਿਲਾਂ ਹੋ ਗਏ ਸੀ, ਭੇਜਿਆ ਹੋਇਆ ਸੀ, ਫਿਰ ਇੰਨਾ ਸਮਾਂ, ਹਫਤਾ ਹੀ ਹੋ ਜਾਏਗਾ ਫਿਰ ਇੱਕ ਤਰੀਕੇ ਦਾ।
ਮਤਲਬ ਉਹ ਤੁਸੀਂ ਦੇਖੋ, ਵਾਈਸ ਚਾਂਸਲਰ ਤੇ Panjab University ਦਾ ਜਿਹੜਾ ਪ੍ਰਸ਼ਾਸਨ ਹੈ, ਉਹਦੀ ਇੱਕ ਡਿਲੇਇੰਗ ਟੈਕਟਿਕਸ ਦੀ ਆਦਤ ਆ। ਪਿਛਲੇ 1 ਸਾਲ ਪਹਿਲਾਂ ਵੀ ਇਹ ਕਹਿ ਰਹੇ ਸੀ ਕਿ ਅਸੀਂ ਭੇਜਿਆ ਹੋਇਆ।
ਵਿਦਿਆਰਥੀਆਂ ਦੇ ਧਰਨੇ ਲੱਗੇ, ਇਹਨਾਂ ਨੇ ਨਹੀਂ ਸੁਣੀ। ਲੇਕਿਨ ਹੁਣ ਜਦੋਂ ਮਤਲਬ Panjab University ਨੂੰ ਬਚਾਉਣ ਲਈ ਪੂਰੇ ਪੰਜਾਬ ਤੋਂ ਇਕੱਠ ਆਇਆ, ਹਰਿਆਣੇ ਤੋਂ ਇਕੱਠ ਆਇਆ ਤੇ ਵਿਦਿਆਰਥੀ ਜਥੇਬੰਦੀਆਂ ਇਕਜੁੱਟ ਹੋ ਕੇ ਇੱਕ ਇਤਿਹਾਸਿਕ Panjab University ਜਿਹੜਾ ਪ੍ਰੋਟੈਸਟ ਹੋਇਆ, ਉਹਨੇ ਇਹਨਾਂ ਦੇ ਕੰਨ ਖੋਲ੍ਹਤੇ ਤੇ ਹੁਣ ਇਹਨਾਂ ਦੀ ਜਿਹੜੀ ਆਨਾਕਾਨੀ ਉਹ ਨਹੀਂ ਚੱਲੇਗੀ। ਤੇ ਅਗਰ ਇਹ Panjab University ਦੇ ਉੱਪਰ ਆਪਣੀ ਟੇਢੀ ਅੱਖ, ਕਾਣੀ ਅੱਖ ਰੱਖਣਗੇ ਤਾਂ ਉਹਦਾ ਮੂੰਹ ਤੋੜਵਾਂ ਜਵਾਬ ਵਿਦਿਆਰਥੀ ਪਹਿਲਾਂ ਵੀ ਦਿੰਦੇ ਆਏ ਨੇ, ਹੁਣ ਵੀ ਦਿੰਦੇ ਦੇਣਗੇ।
ਜੇ FIR ਨਹੀਂ ਰੱਦ ਹੁੰਦੀਆਂ, ਕਿਉਂਕਿ ਇਹਨਾਂ ਨੇ ਕਿਹਾ ਕੋਸ਼ਿਸ਼ ਕਰਾਂਗੇ, ਤੁਸੀਂ ਕਿਹਾ ਕੋਸ਼ਿਸ਼ ਕਰ ਰਹੇ ਨੇ ਇਹ, ਆਖਿਰਕਾਰ ਜੇ ਨਹੀਂ ਹੁੰਦੀਆਂ ਫਿਰ ਧਰਨਾ ਇਸੇ ਤਰ੍ਹਾਂ ਚੱਲਦਾ ਰਹੇਗਾ? ਸ਼ਡਿਊਲ ਜਦ ਤੱਕ ਨਹੀਂ ਆਉਂਦਾ ਤਾਂ ਇਸ ਤਰ੍ਹਾਂ ਚੱਲੇਗਾ ਮੋਰਚਾ?
ਮਤਲਬ ਇਹ ਟ੍ਰੇਲਰ ਸੀ ਜਿਹੜਾ ਇਹ ਇਤਿਹਾਸਿਕ ਧਰਨਾ ਹੋਇਆ, ਇੱਕ ਟ੍ਰੇਲਰ ਆ। ਮਤਲਬ ਯੂਨੀਵਰਸਿਟੀ ਪੱਕੀ ਵੀ ਜਾਮ ਕੀਤੀ ਜਾ ਸਕਦੀ ਆ। ਅਗਰ ਯੂਨੀਵਰਸਿਟੀ ਪ੍ਰਸ਼ਾਸਨ ਆਪਣੀ ਕਿਸੇ ਵੀ ਡਿਮਾਂਡ ਤੋਂ ਪਿੱਛੇ ਹਟਦਾ ਤਾਂ ਇਹ ਇਨਸ਼ੋਰ ਕੀਤਾ ਜਾਊਗਾ ਕਿ ਜਿਹੜੇ ਐਗਜ਼ਾਮ ਹੋ ਰਹੇ ਨੇ ਜਾਂ ਕੋਈ ਵੀ ਇਹਨਾਂ ਦੀ ਇੱਥੇ ਐਕਟੀਵਿਟੀ ਹੋ ਰਹੀ ਆ, ਪੂਰੀ university, ਐਂਡਮ ਬਲਾਕ, ਵਾਈਸ ਚਾਂਸਲਰ ਦਾ ਆਫਿਸ, ਇਹ ਸਾਰਾ ਬੰਦ ਕੀਤਾ ਜਾ ਸਕਦਾ। ਇਹ ਉਹਨਾਂ ਦੇ ਉੱਪਰ ਆ ਕਿ ਉਹਨਾਂ ਨੇ ਵਾਅਦਾ ਖਿਲਾਫੀ ਕੀਤੀ ਜਾਂ ਸਾਨੂੰ ਕਿਸੇ ਤਰੀਕੇ ਦੇ ਨਾਲ ਟਰਕਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਮੂੰਹ ਤੋੜਵਾਂ ਜਿਹੜਾ ਜਵਾਬ ਆ ਵਾਈਸ ਚਾਂਸਲਰ ਆਫਿਸ ਨੂੰ ਦਿੱਤਾ ਜਾਏਗਾ।
ਐਜੂਕੇਸ਼ਨ ਮਿਨਿਸਟਰ ਦੇ ਦੋ ਮੈਂਬਰ ਜਿਹੜੇ ਆ ਕਿ ਉਹ ਇੱਥੇ ਆਫਿਸ 'ਚ ਵੀ ਬੈਠੇ ਹੋਏ ਨੇ, ਉਹ ਰਿਪੋਰਟ ਵੀ ਐਜੂਕੇਸ਼ਨ ਮਿਨਿਸਟਰ ਨੂੰ ਦੇ ਰਹੇ ਆ, ਮਿਨਿਸਟਰੀ ਆਫ ਇੰਡੀਆ ਨੂੰ ਦੇ ਰਹੇ ਆ।
ਸਰ ਸਾਹਮਣੇ ਆ ਜਾਓ, ਸਰ ਅੱਗੇ ਆ ਜਾਓ, ਅੱਗੇ ਆ ਜਾਓ।
ਇੱਥੇ ਮੈਂਬਰ ਉਹਨਾਂ ਦੇ ਦੋ ਬੈਠੇ ਹੋਏ ਆ। ਇਹ ਜਿਹੜੀ 10 ਪਹਿਲਾਂ ਮੈਂ ਸਾਰਿਆਂ ਦਾ ਤੁਹਾਡੇ ਚੈਨਲ ਰਾਹੀਂ 10 ਤਰੀਕ ਨੂੰ ਜਿੰਨੇ ਵੀ ਇੱਥੇ ਸੱਜਣ ਜਾਂ ਭਰਾ ਜਿੰਨੇ ਜਥੇਬੰਦੀਆਂ ਦੇ ਆਏ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਉਹ 10 ਤਰੀਕ ਨੂੰ ਵੇਖ ਕੇ ਐਡਾ ਇਕੱਠ ਜਿਹੜੀ ਕਿ
ਤੇ ਬਿਲਕੁਲ ਰਣਬੀਰ, ਇੱਕ ਮੀਟਿੰਗ ਹੋਈ ਹੈ ਔਰ ਮੀਟਿੰਗ ਦੇ ਵਿੱਚ ਕਾਫੀ ਕਹਿ ਸਕਦੇ ਹਾਂ ਕਿ ਕਾਫੀ ਪੋਜ਼ਿਟਿਵ ਜਿਹੜੀ ਹੈਗੀ ਹੈ ਉਹਦੇ ਵਿੱਚ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕਈ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਹੈ ਔਰ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨੂੰ ਲੈ ਕੇ ਤੁਸੀਂ ਵੀ ਮੀਟਿੰਗ ਦਾ ਹਿੱਸਾ ਸੀਗੇ ਕਿ ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਮੀਟਿੰਗ ਜਿਹੜੀ ਹੈਗੀ ਅੱਜ ਦਿੱਤੀ ਗਈ ਹੈ?
ਹਾਂਜੀ। ਜੀ ਦੇਖੋ, ਜਿਹੜੀ ਆਪਣੀ 10 ਤਰੀਕ ਦੀ ਕਾਲ ਸੀ, ਉਹ ਤੋਂ ਬਾਅਦ ਜਿੰਨਾ ਇਕੱਠ ਹੋਇਆ, ਵਾਈਸ ਚਾਂਸਲਰ ਸਾਹਿਬ, ਸੈਂਟਰ ਗਵਰਨਮੈਂਟ ਸਾਰੀ ਡਰੀ ਹੋਈ ਹੈ। ਇਹ ਤੋਂ ਬਾਅਦ ਕੱਲ ਡੈਲੀਗੇਸ਼ਨ ਆਇਆ ਸਾਡੇ ਕੋਲ ਪ੍ਰੋਫੈਸਰਾਂ ਦਾ, ਪ੍ਰਪੋਜ਼ਲ ਲੈ ਕੇ ਵੀਸੀ ਮੈਡਮ ਤੁਹਾਨੂੰ ਮਿਲਣਾ ਚਾਹੁੰਦੇ ਆ। ਅਸੀਂ ਕਿ ਸਾਡੀ ਡਿਮਾਂਡਸ ਆ, ਉਹਦੇ ਉੱਪਰ ਜੇਕਰ ਵੀਸੀ ਮੈਡਮ ਰਾਜੀ ਆ ਤਾਂ ਅਸੀਂ ਮਿਲਾਂਗੇ।
ਠੀਕ ਹੈ।
ਕਿ ਉਹਨਾਂ ਵੱਲੋਂ ਸਾਨੂੰ ਬੁਲਾਇਆ ਗਿਆ, ਉਹਨਾਂ ਵੱਲੋਂ ਭਰੋਸਾ ਜਤਾਇਆ ਗਿਆ ਕਿ ਸ਼ਡਿਊਲ ਜਿਹੜਾ ਪਹਿਲਾਂ ਹੀ ਭੇਜ ਚੁੱਕਿਆ ਗਿਆ ਹੈ ਕਿ ਉਹਦੇ ਉੱਪਰ ਜਲਦ ਕਾਰਵਾਈ ਹੋ ਕੇ ਛੇਤੀ ਛੇਤੀ ਜਾਰੀ ਹੋਏਗਾ।
ਯਾਨੀ ਅਸੀਂ ਅੱਛੇ ਮਾਹੌਲ 'ਚ ਅੱਜ ਵਿੱਚ ਮੀਟਿੰਗ ਹੋਈ ਹੈ ਅੱਜ ਤੁਹਾਡੀ, ਕਹਿ ਸਕਦੇ ਹਾਂ?
ਜੀ ਦੇਖੋ, ਅੱਛੇ ਮਾਹੌਲ ਚ ਹੋਈ ਹੈ। ਸਾਡੇ ਵੱਲੋਂ ਤਾਂ ਇਹੀ ਹੈ ਕਿ ਸਾਡਾ ਸੈਨੇਟ ਦਾ ਅਸੀਂ ਧਰਨਾ ਉਦੋਂ ਤੱਕ ਚੱਲੇਗਾ ਜਦ ਤੱਕ ਸਾਡਾ ਸ਼ਡਿਊਲ ਨਹੀਂ ਜਾਰੀ ਹੁੰਦਾ। ਜੋ ਐਕਸਪੈਕਟ ਕਰਨ ਕਿ ਅਸੀਂ ਵਿਸ਼ਵਾਸ ਤੇ ਭਰੋਸੇ ਤੇ ਅਸੀਂ ਉੱਠ ਜਾਂਗੇ, ਨਹੀਂ, ਅਸੀਂ ਉੱਠਣ ਵਾਲੇ।
ਯਾਨੀ ਕਿ ਸਾਫ਼ ਤੌਰ ਤੇ ਕਹਿਣਾ ਕਿ ਤੁਸੀਂ ਕਹਿ ਰਹੇ ਹੋ ਕਿ ਜਦ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦੀ ਹੈ ਜਾਂ ਰਿਟਨ 'ਚ ਨਹੀਂ ਮਿਲਦਾ।
ਰਿਟਨ, ਹਾਂਜੀ, ਬਿਲਕੁਲ ਰਿਟਨ ਬਿਲਕੁਲ ਰਿਟਨ ਚ ਨਹੀਂ ਆਉਂਦਾ, ਉਦੋਂ ਤੱਕ ਨਹੀਂ ਉੱਠਣ ਵਾਲੇ। ਤੇ ਨਾਲ ਨਾਲ ਅਸੀਂ ਤਿੰਨ ਚਾਰ ਡਿਮਾਂਡਸ ਹੋਰ ਰੱਖੀਆਂ ਕਿ ਜਿਹੜੇ ਪਹਿਲਾਂ ਕੇਸ ਕੀਤੇ ਗਏ ਵਿਦਿਆਰਥੀਆਂ ਦੇ ਉੱਪਰ, ਜਥੇਬੰਦੀਆਂ ਦੇ ਉੱਪਰ, ਪ੍ਰੋਟੈਸਟ ਨੂੰ ਲੈ ਕੇ ਕੀਤੇ ਹੋਣ, ਚਾਹੇ ਪਿਛਲੇ ਸੈਨੇਟ ਦੇ ਧਰਨੇ ਦੇ ਵਿੱਚ FIR ਦਰਜ ਕੀਤੇ ਹੋਣ, ਉਹਨਾਂ ਨੂੰ ਵੀ ਖਾਰਜ ਕੀਤਾ ਜਾਵੇ। ਯੂਨੀਵਰਸਿਟੀ ਪ੍ਰਸ਼ਾਸਨ ਦੇ ਦੁਆਰਾ ਜਿਹੜੀ ਵੈਟਿੰਗ ਕਮੇਟੀ ਬਣਾਈ ਗਈ ਸੀ ਕਿ ਜਿਹੜਾ ਕੋਈ ਸਾਡਾ ਸਪੀਕਰ ਹੁੰਦਾ ਹੈ ਉਹਦੀ ਸਕਰੀਨਿੰਗ ਕੀਤੀ ਜਾਂਦੀ ਹੈ, ਉਹਨੂੰ ਵੀ ਖਤਮ ਕੀਤਾ ਜਾਵੇ। ਤਾਂ ਕਈ ਸਾਰੀ ਡਿਮਾਂਡਸ ਰੱਖੀਆਂ ਗਈਆਂ ਸੈਨੇਟ ਦੇ ਪੈਰਲਲ, ਤੇ ਜਿਹੜੇ ਵੀ ਅੱਜ ਤੱਕ ਡਿਸੀਜਨ ਹੋਏ ਨੇ ਵੀਸੀ ਨੇ ਸੈਨੇਟ ਦੀ ਐਬਸੈਂਸ ਦੇ ਵਿੱਚ, ਉਹਨਾਂ ਨੂੰ ਰਿਵਿਊ ਕੀਤਾ ਜਾਵੇ।
ਠੀਕ ਹੈ। ਤੇ
ਮੀਟਿੰਗ ਦੇ ਬਾਰੇ ਤਾਂ ਮੈਨੂੰ ਨਹੀਂ ਕੋਈ ਜਾਣਕਾਰੀ, ਮੈਂ ਹੁਣੀ ਆਇਆ ਕਿਉਂਕਿ ਬਾਅਦ ਚ ਪਤਾ ਲੱਗਣ ਸਾਡੀ ਕਮੇਟੀ ਤੋਂ।
ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜਾ ਵੀ 10 ਤਾਰੀਖ ਨੂੰ ਹੋਇਆ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੇ ਕਿਹਾ ਹੈ?
ਜਿਹੜਾ ਰੋਕਾਂ ਲਾਈਆਂ ਨੇ ਜਾਂ ਕਿਸੇ ਕਿਸਮ ਦਾ ਜ਼ਬਰ ਹੋਇਆ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਬਹੁਤ ਮਾੜੀ ਗੱਲ ਹੈ।
ਇਹ ਸਾਡੇ ਜਮਹੂਰੀ ਹੱਕ ਹੈ। Panjab University ਪੰਜਾਬ ਦੇ ਲੋਕਾਂ ਦੀ ਯੂਨੀਵਰਸਿਟੀ ਹੈ ਤੇ ਇਹਦੇ ਤੇ ਕੋਈ ਅਧਿਕਾਰ ਕਰਕੇ ਕੇਂਦਰੀਕਰਨ ਕਰਨਾ ਚਾਹੁੰਦਾ ਜਾਂ ਭਗਵਾਕਰਨ ਕਰਨਾ ਚਾਹੁੰਦਾ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਐਪਿਕ ਸੈਂਟਰ ਹੈ ਜੇ ਸਿੱਖਿਆ ਦੀ ਗੱਲ ਕਰੀਏ Panjab University, ਇੱਥੇ ਕਾਹਨੂੰ ਥੋਪਣਾ ਚਾਹੁੰਦੇ ਨੇ ਕੇਂਦਰੀਕਰਨ?
ਹਾਂਜੀ,
ਕੇਂਦਰੀਕਰਨ ਥੋਪਣ ਦੀ ਕਿਉਂ ਕੋਸ਼ਿਸ਼ ਕਰ ਰਹੇ ਨੇ?
ਦੇਖੋ, ਸਾਰੇ ਅਦਾਰਿਆਂ ਨੂੰ ਕੇਂਦਰੀਕਰਨ ਕਰਨ ਦਾ ਕੌਣ ਬਰਦਾਸ਼ਤ ਕਰੂਗਾ ਜੀ? ਪੰਜਾਬ ਦੇ ਲੋਕਾਂ ਦਾ ਹੈ, ਪੰਜਾਬ ਦੀ ਯੂਨੀਵਰਸਿਟੀ ਹੈ, ਇੱਥੇ ਸਾਡੇ ਬੱਚਿਆਂ ਨੂੰ ਸਸਤੀ ਵਿੱਦਿਆ ਮਿਲਦੀ ਹੈ। ਅਸੀਂ ਇਹਦੇ ਤੇ ਕਿਸੇ ਕਿਸਮ ਦਾ ਜੇ ਕੋਈ ਧੱਕਾ ਹੋਊਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਠੀਕ ਹੈ।
ਕੋਈ ਭਰੋਸਾ ਲੱਗਦਾ? ਕਿਉਂਕਿ ਅੱਜ ਮੀਟਿੰਗ ਕਰਕੇ ਆਏ ਨੇ ਸਟੂਡੈਂਟ ਵੀਸੀ ਨਾਲ, ਉਹ ਕਹਿੰਦੇ ਆ ਕਿ ਜਲਦ ਸੈਨੇਟ ਚੋਣਾਂ
ਰਿਵਿਊ ਕੀਤਾ ਜਾ ਰਿਹਾ ਹੈ,
ਸੰਘਰਸ਼ ਕਰਨ ਵਾਲੇ ਲੋਕ ਹਮੇਸ਼ਾ ਭਰੋਸੇ ਤੇ ਗੱਲ ਕਰਦੇ ਨੇ, ਕਨਫੀਡੈਂਸ ਦੇ ਨਾਲ ਭਰੋਸਾ, ਉਹ ਲੜਦੇ ਨੇ ਤੇ ਉਹ ਕਨਫੀਡੈਂਸ ਉਹਨਾਂ ਨੂੰ ਹੁੰਦਾ ਹੈ ਕਿ ਸਾਡਾ
ਠੀਕ ਹੈ।